ਅੱਜ ਸੰਡੇ ਸੀ ਤਾਂ ਲੇਟ ਹੋ ਗਿਆ। ਕੱਲ੍ਹ ਜਾਂ ਪਰਸੋਂ ਤੱਕ ਬੀਪ ਲੱਗ ਜਾਣੀ ਹੈ ਗਾਣੇ।
ਜੇ ਆਪਾਂ ਗੁਲਾਬ ਬਾਈ ਜੀ, ਦੇਖੋ ਬੈਠੇ ਆ, ਸਾਰੇ ਪੰਚਾਇਤ ਬੈਠੀ ਆ, ਆਪਣੇ ਸਰਪੰਚ ਬੈਠੇ ਨੇ ਪਿੰਡਾਂ ਦੇ।
ਜੀ, ਜੀ।
ਤੇ ਵੀ ਜੇ ਆਪਾਂ ਯਾਰ ਬਾਈ ਗੀਤ ਨੂੰ ਹੀ ਹਟਾ ਦਈਏ, ਜੇ ਅਸੀਂ
ਗੀਤ ਪਤਾ ਚੱਕਰ ਕੀ ਹੈ ਜੀ, ਤੁਹਾਨੂੰ ਮੈਂ ਦੱਸਦਾ। ਮੈਂ ਕੰਪਨੀ ਨੂੰ ਗਾਣਾ ਵੇਚਤਾ ਸੀਗਾ ਜੀ, ਸਹੀ ਦੱਸਾਂ ਤੁਹਾਨੂੰ। ਮੈਂ ਉਹਨਾਂ ਤੋਂ ਪੈਸੇ ਲੈ ਲਏ, ਪੈਸੇ ਲੈ ਕੇ ਉਹ ਗਾਣਾ ਕੰਪਨੀ ਦਾ ਹੋ ਗਿਆ। ਮੈਂ ਉਹਨਾਂ ਨੂੰ NOC ਦੇਈ ਬੈਠਾ ਗਾਣੇ ਦੀ। ਉਹ ਹੁਣ ਕੀ ਹੈ ਜੀ, ਕੰਪਨੀ ਵਾਲੇ ਨੂੰ ਅਸੀਂ ਕਿਹਾ ਸੀ ਜਿੱਦੇ ਆਪਣਾ ਵਿਵਾਦ ਮਾੜਾ ਮਾੜਾ ਹੋਣ ਲੱਗਿਆ, ਜਿੱਦੇ ਮੈਂ ਮਾਫੀ ਦੀ ਵੀਡੀਓ ਪਾਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੈਂ ਤੁਹਾਨੂੰ ਗਾਣੇ ਦੇ ਬਦਲੇ ਗਾਣਾ ਦੇ ਦਿੰਦਾ, ਤੁਸੀਂ ਗਾਣਾ ਵੀ ਲਾਸਟ ਵਾਲਾ ਅੰਤਰਾ ਹੀ ਕੱਟ ਦਿਓ ਜੀ, ਵੀ ਲਾਸਟ ਵਾਲਾ ਜਿਹੜਾ ਇੱਕ ਟੱਪਾ ਆਉਂਦਾ ਉਹ ਪੂਰਾ ਟੱਪਾ ਕੱਟ ਦਿਓ। ਪਰ ਉਹ ਬਾਈ ਤੁਹਾਨੂੰ ਪਤਾ ਹੁਣ ਕੰਪਨੀ ਵਾਲਿਆਂ ਦਾ ਅਲੱਗ ਸਿਸਟਮ ਹੁੰਦਾ, ਉਹ ਕਹਿੰਦੇ ਸਾਡੇ ਕੋਲ NOC ਆ, ਅਸੀਂ ਤੁਹਾਡੇ ਤੇ ਕੇਸ ਕਰ ਦਾਂਗੇ। ਮਤਲਬ ਉਹ ਫਿਰ ਮੈਨੂੰ ਬਾਈ ਦੂਜੇ ਪਾਸੇ ਘੜੀਸੀ ਵੱਲ। ਹਾਂ, ਮੈਂ ਮਤਲਬ ਜਮਾਂ ਵਿਚਾਲੇ ਫਸ ਗਿਆ ਜੀ।
ਨਹੀਂ ਚਲੋ, ਜੇ ਉਹ ਬੀਪ ਲੱਗਦੀ ਉਹਦੇ ਨਾਲ
ਬੀਪ ਨਾਲ ਵੀ ਕੱਟਿਆ ਜਾਣਾ ਬਾਈ ਉਹ। ਉਹ ਸ਼ਬਦ ਹੀ ਕੱਟੇ ਜਾਣੇ ਆ। ਹਾਂ।
ਬੀਪ ਨਾਲ ਕੱਟਿਆ ਜਾਣਾ ਜੀ।
ਜੇ ਬੀਪ ਲੱਗਦੀ ਆ, ਠੀਕ ਆ,
ਹਾਂ।
ਆ ਮਾੜਾ ਜਿਹਾ, ਉਹ ਮੇਰੇ ਨਾਲ ਦੇ ਮੁੰਡੇ ਕੋਲ ਹੈਗਾ।
ਇੱਕ ਬਾਈ ਜੀ, ਇੱਕ ਗੁਲਾਬ ਬਾਈ, ਇੱਕ ਮਿੰਟ ਬਾਈ ਜੀ, ਗੁਲਾਬ ਬਾਈ ਜੀ, ਕਿੰਨੇ ਫਾਲੋਅਰ ਆਪਣੇ?
ਜੀ, ਜੀ। 1.5 ਮਿਲੀਅਨ ਜੀ।
1.5 ਮਿਲੀਅਨ?
ਜੀ।
ਉਹਦੇ ਵਿੱਚ ਅਸੀਂ ਸਾਰੇ ਸਰਪੰਚ ਵੀ ਆਉਂਦੇ ਆ।
ਸਾਰੇ।
ਇਹਨਾਂ ਦੇ ਵਿੱਚ ਅਜੇ ਵੀ ਤੁਹਾਨੂੰ ਅਨਫੋਲੋ ਅਸੀਂ ਨਹੀਂ ਕਰਿਆ।
ਨਹੀਂ, ਨਹੀਂ।
ਕਿਉਂਕਿ ਅਸੀਂ ਤੁਹਾਨੂੰ ਚਾਹੁੰਦੇ ਹਾਂ ਜੀ।
ਦੇਖੋ ਤੁਸੀਂ, ਉਹ ਤੁਹਾਡਾ ਗੀਤ ਆ ਘਰ ਸਰਪੰਚ ਉਹਨੇ ਸਾਡੀ ਬਹੁਤ ਟੌਰ ਬਣਾਈ ਆ, ਪਰ ਬਾਈ ਆਹ ਗੱਲ ਨਾਲ ਸਾਡੀ ਬੇਇੱਜ਼ਤੀ ਬਹੁਤ ਹੋਈ, ਨਿੱਕੇ ਨਿੱਕੇ ਜਵਾਕ ਬੇਇੱਜ਼ਤੀ ਕਰਦੇ।
ਜੀ। ਮੈਂ ਤੁਹਾਨੂੰ ਦੱਸਦਾ ਜੀ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਆ ਵੀ ਗੱਲ ਮੇਰੀ ਕਿਸੇ ਸਰਪੰਚ ਵੀਰ ਨਾਲ ਗੱਲ ਹੋਈ, ਸ਼ਾਇਦ ਤੁਸੀਂ ਕਰਾਈ ਸੀ ਨਾ ਹੁਣ।
ਹਾਂ, ਮੈਂ ਕਰਾਈ। ਹਾਂ, ਹਾਂ।
ਇਹ ਕੀ ਸੀਨ ਹੋਇਆ ਜੀ, ਅਸੀਂ ਨਾ ਜਦੋਂ ਗਾਣਾ ਕੀਤਾ ਜੀ, ਅਸੀਂ ਬੈਠੇ ਸੀਗੇ ਸਟੂਡੀਓ ਜੀ, ਮੇਰੇ ਆਲੇ ਦੁਆਲੇ ਨਾ ਚਾਰ ਪੰਜ ਕੋਈ ਜਿਹੜੇ ਆਪਾਂ ਤੋਂ ਵੱਡੀ ਉਮਰ ਦੇ ਬੰਦੇ ਹੁੰਦੇ ਆ, ਉਹ ਮੇਰੇ ਕੋਲੇ ਬੈਠੇ ਸੀ। ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼, ਮੈਂ ਯਾਰ ਇਹ, ਮੈਂ ਸਰਪੰਚ ਵਾਲੀ ਗੱਲ ਤੇ ਕੋਈ ਵਿਵਾਦ ਤਾਂ ਨਹੀਂ ਹੋ ਜੂ। ਤੇ ਮੈਂ ਇਹ ਚੀਜ਼ ਤੋਂ ਜਾਣੀ ਕਿ ਜੀ ਮੈਂ ਬਹੁਤ ਟਲਦਾ, ਕਿਉਂਕਿ ਮੈਂ ਵਿਆਹ ਵੂਹ ਕੀਤੇ ਆ ਨਾ, ਮੇਰੀ ਥੋੜ੍ਹੀ ਜਿਹੀ ਛਵੀ, ਚਲੋ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਉਹ ਚੀਜ਼ ਕਰਕੇ
ਉਹਦੇ ਨਾਲ ਹੀ ਤੇਰੇ ਨਾਲ ਜੁੜੇ ਹੋਏ ਆ।
ਜੀ, ਜੀ। ਮੈਂ ਉਸੇ ਚੀਜ਼ ਕਰਕੇ ਜੀ ਮੈਂ ਇਹ ਚੀਜ਼ਾਂ ਤੋਂ ਬਹੁਤ ਚੱਲਦਾ ਵੀ ਕਿਸੇ ਚੀਜ਼ ਦਾ ਵਿਵਾਦ ਨਾ ਹੋ ਜੇ। ਮੈਨੂੰ ਸਾਰੇ ਹੀ ਕਹਿੰਦੇ, ਕਹਿੰਦੇ, "ਨਹੀਂ, ਨਹੀਂ ਯਾਰ, ਐਡੀ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕਰ ਲਓ।" ਕਹਿੰਦੇ, "ਐਡਾ ਮਸਲਾ ਨਹੀਂ ਹੁੰਦਾ।" ਮੈਂ ਉਹਨਾਂ ਨੂੰ ਫੇਰ ਪੁੱਛਿਆ, ਮੈਂ ਕਿਹਾ, "ਯਾਰ, ਕੋਈ ਚੱਕਰ ਨਾ ਹੋ ਜੇ।" ਉਹ ਕਹਿੰਦੇ, "ਨਹੀਂ, ਨਹੀਂ ਯਾਰ, ਵੀ ਐਡੇ ਮਸਲੇ ਵਾਲੀ ਸਾਨੂੰ ਲੱਗੀ ਨਹੀਂ ਗੱਲ।"
ਬਈ ਉਲਝ ਤਾਂ ਤੂੰ ਗਿਆ ਨਾ।
ਉਹ ਪਰ ਉਹ ਉਹੀ ਗੱਲ ਆ ਨਾ ਜੀ, ਉਹ ਆਪਾਂ ਤਾਂ ਹੁਣ ਮੈਂ ਤਾਂ ਜੀ ਇੰਨਾ ਡੂੰਘਾ ਸੋਚਿਆ ਹੀ ਨਹੀਂ। ਮੈਂ ਕਿਹਾ ਯਾਰ ਆਪਣੇ ਵੱਡੇ ਭਰਾ, ਮੈਂ ਤੁਹਾਨੂੰ ਨਹੀਂ ਕਿਹਾ, ਮੈਂ ਕਿਹਾ ਸ਼ਾਇਦ ਜਾਂ ਤਾਂ ਉਹ ਆਪਣਾ ਚਲੋ ਮੇਰਾ ਨੁਕਸਾਨ ਚਾਹੁੰਦੇ ਹੋਣਗੇ ਭਾਈ, ਜਾਂ ਜਿਵੇਂ ਵੀ ਲਾ ਲਓ ਚਲੋ, ਹਨਾ। ਮੈਂ ਉਹਨਾਂ ਦੀ ਰਾਏ ਸਲਾਹ ਕਰਕੇ ਮੈਂ ਮੰਨ ਗਿਆ, ਮੈਂ ਕਿਹਾ ਚਲੋ ਠੀਕ ਹੈ।
ਇਹ ਮੈਂ ਮੰਨਿਆ ਬਾਈ ਕਹਿੰਦਾ ਵੀ ਯਾਰ ਮੈਂ ਦੇਖੀ ਯਾਰ ਗਲਤ ਨਾ ਹੋਵੇ, ਵਿਵਾਦ ਨਾ ਹੋਵੇ।
ਮੈਂ ਉਹਨਾਂ ਨੂੰ ਵੇਰਵਾ ਦਿੱਤਾ।